ਬਾਈ, ਆਹ ਜਗ੍ਹਾ ਤੇ ਜਾ ਕੇ ਨਾ ਤੁਹਾਡਾ CANCER ਤੇ ਹੋਰ ਕਈ ਬਿਮਾਰੀਆਂ ਠੀਕ ਹੋ ਜਾਣਗੀਆਂ। ਦੂਰੋਂ ਦੂਰੋਂ ਲੋਕ ਇਸ ਜਗ੍ਹਾ ਤੇ ਆਉਂਦੇ ਨੇ ਤੇ ਠੀਕ ਹੋ ਕੇ ਜਾਂਦੇ ਨੇ। ਇੱਥੋਂ ਤੱਕ ਕਿ ਜਿਨ੍ਹਾਂ ਨੂੰ ਤੀਜੀ ਸਟੇਜ ਦਾ CANCER ਵੀ ਏ, ਉਹ ਵੀ ਠੀਕ ਹੋ ਜਾਂਦੇ ਨੇ। ਸੋ ਅੱਜ ਆਪਾਂ ਤੁਹਾਨੂੰ ਇਸ ਜਗ੍ਹਾ ਬਾਰੇ ਦੱਸਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਹਾਂ ਡੀ ਸਿੰਘ ਜੈਲਦਾਰ ਤੇ ਅੱਜ ਆਪਾਂ ਪਹੁੰਚੇ ਹਾਂ ਇਸ ਜਗ੍ਹਾ ਤੇ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਗੱਡੀਆਂ ਲੱਗੀਆਂ ਹੋਈਆਂ ਨੇ। ਬਹੁਤ ਸਾਰੇ ਲੋਕ ਇੱਥੇ ਆਏ ਹੋਏ ਨੇ ਜਿਨ੍ਹਾਂ ਨੂੰ ਹੋਰ ਵੀ ਕਈ ਬਿਮਾਰੀਆਂ, ਕਿਸੇ ਦੇ ਪੱਥਰੀ ਆ, ਕਿਸੇ ਦੇ ਗਦੂਦਾਂ ਵਾ, ਕਿਸੇ ਦੇ ਹਰਨੀਆਂ ਵਾ ਜਾਂ ਕੋਈ ਹੋਰ ਬਿਮਾਰੀ ਆ, ਸਾਰੇ ਹੀ ਇੱਥੇ ਠੀਕ ਹੁੰਦੇ ਆ। ਸੋ ਸਭ ਤੋਂ ਪਹਿਲਾਂ ਗੱਡੀ ਲਗਾ ਕੇ ਇਸ ਜਗ੍ਹਾ ਤੇ ਤੁਸੀਂ ਆਣ ਕੇ ਆਪਣਾ ਕਾਰਡ ਬਣਾਉਣਾ ਹੁੰਦਾ ਏ। ਜਿਹੜੇ ਤਾਂ ਪਹਿਲੀ ਵਾਰ ਆਉਂਦੇ ਨੇ, ਉਹਨਾਂ ਨੂੰ ਇੱਥੇ ਪਹਿਲਾਂ ਪਰਚੀ ਕਟਾਉਣੀ ਪੈਂਦੀ ਏ, ਜਿਸ ਤੋਂ ਬਾਅਦ ਉਹਨਾਂ ਦਾ ਕਾਰਡ ਬਣਦਾ ਏ। ਤੇ ਜਿਹੜੇ ਦੂਜੀ ਵਾਰ ਆਉਂਦੇ ਨੇ, ਉਹਨਾਂ ਨੂੰ ਇੱਥੇ ਆਣ ਕੇ ਆਪਣਾ ਨੰਬਰ ਲਵਾਉਣਾ ਪੈਂਦਾ ਏ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਲੋਕ ਬੈਠੇ ਹੋਏ ਆ। ਹੌਲੀ ਹੌਲੀ ਕਰਕੇ ਇੱਥੇ ਬਹੁਤ ਸਾਰੇ ਲੋਕ ਆਉਂਦੇ ਆ। ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਤੇ ਹਰ ਧਰਮ ਦੇ ਲੋਕ ਆਉਂਦੇ ਆ। ਪੰਜਾਬ ਤੋਂ ਬਾਹਰੋਂ ਵੀ ਬਹੁਤ ਦੂਰੋਂ ਦੂਰੋਂ ਲੋਕ ਇਸ ਜਗ੍ਹਾ ਤੇ ਪਹੁੰਚਦੇ ਆ ਤੇ ਠੀਕ ਹੁੰਦੇ ਆ। ਇਕੱਲਾ CANCER ਹੀ ਨਹੀਂ, ਕਈ ਬਿਮਾਰੀਆਂ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ। ਜੀ ਹਾਂ, ਇਹ ਇਲਾਜ ਅਰਦਾਸ ਦੇ ਜ਼ਰੀਏ ਹੁੰਦਾ ਹੈ ਜੋ ਬਾਬਾ ਜੀ ਕਰਦੇ ਆ। ਇਸ ਜਗ੍ਹਾ ਤੇ ਆਣ ਕੇ ਤੁਹਾਨੂੰ ਲੰਗਰ ਵੀ ਮਿਲੇਗਾ, ਤੁਸੀਂ ਆਰਾਮ ਨਾਲ ਬੈਠ ਕੇ ਇੱਥੇ ਲੰਗਰ ਛਕ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਦੁਨੀਆ ਇੱਥੇ ਆਈ ਹੋਈ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਨੰਬਰ ਲੱਗਦੇ ਆ। ਜਿਸ ਹਿਸਾਬ ਨਾਲ ਤੁਸੀਂ ਇੱਥੇ ਪਹੁੰਚਦੇ ਹੋ, ਉਸ ਹਿਸਾਬ ਨਾਲ ਹੀ ਤੁਹਾਡੇ ਨੰਬਰ ਲੱਗਦੇ ਆ। ਫਿਰ ਨੰਬਰ ਵਾਈਜ਼ ਹੀ ਤੁਹਾਨੂੰ ਅੰਦਰ ਭੇਜਿਆ ਜਾਂਦਾ ਹੈ, ਜਿੱਥੇ ਬਾਬਾ ਜੀ ਹੁਣੀ ਬੈਠੇ ਹੁੰਦੇ ਆ। ਉੱਥੇ ਤੁਹਾਡੀ ਅਰਦਾਸ ਹੁੰਦੀ ਏ। ਉਹ ਸਾਹਮਣੇ ਵਾਲੀ ਜਗ੍ਹਾ ਤੇ ਬਾਬਾ ਜੀ ਅੰਦਰ ਬਹਿੰਦੇ ਆ, ਤੁਹਾਨੂੰ ਉਧਰ ਨੰਬਰ ਵਾਈਜ਼ ਭੇਜਿਆ ਜਾਂਦਾ ਹੈ। ਬਾਕੀ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਤੇ ਤੁਹਾਨੂੰ ਪੰਜ ਵਾਰ ਆਉਣਾ ਪੈਂਦਾ ਹੈ। ਜੀ ਹਾਂ, ਤੁਹਾਡੀਆਂ ਪੰਜ ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਫਿਰ ਬਾਬਾ ਜੀ ਵੱਲੋਂ ਤੁਹਾਨੂੰ ਥੋੜ੍ਹੀ ਬਹੁਤੀ ਸੇਵਾ ਲਾਈ ਜਾਂਦੀ ਹੈ। ਕਿਸੇ ਨੂੰ ਲੰਗਰ ਦੀ ਸੇਵਾ ਕਹੀ ਜਾਂਦੀ ਹੈ, ਕਿਸੇ ਤੋਂ ਪੈਸਿਆਂ ਦੀ ਥੋੜ੍ਹੀ ਬਹੁਤੀ ਸੇਵਾ ਲਈ ਜਾਂਦੀ ਹੈ। ਤੇ ਜੇ ਕੋਈ ਬਾਹਲਾ ਗਰੀਬ ਹੋਵੇ ਤਾਂ ਬਾਬਾ ਜੀ ਹੁਣੀ ਫ੍ਰੀ 'ਚ ਵੀ ਉਹਨਾਂ ਦੀ ਅਰਦਾਸ ਕਰ ਦਿੰਦੇ ਆ। ਸੋ ਯਾਰੋ, ਜੇ ਆਪਾਂ ਇੱਥੋਂ ਦੇ ਐਡਰੈਸ ਦੀ ਗੱਲ ਕਰੀਏ ਤਾਂ ਤੁਹਾਨੂੰ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗੇ 'ਚ ਆਉਣਾ ਪਵੇਗਾ ਤੇ ਇੱਥੇ ਬਾਬਾ ਬਲਵੀਰ ਸਿੰਘ ਪੱਪਣ ਹੁਣੀ ਤੁਹਾਡੀ ਅਰਦਾਸ ਕਰਨਗੇ। ਇੱਥੇ ਤੁਸੀਂ ਧਿਆਨ ਰੱਖਣਾ ਕਿ ਬੁੱਧਵਾਰ ਤੋਂ ਸ਼ਨੀਵਾਰ ਹੀ ਆਉਣਾ। ਬਾਕੀ ਆ ਜਿਹੜਾ ਸਕਰੀਨ ਤੇ ਨੰਬਰ ਆ ਰਿਹਾ ਹੈ, ਤੁਸੀਂ ਇਸ ਤੇ ਫੋਨ ਕਰਕੇ ਵੀ ਪੁੱਛ ਸਕਦੇ ਹੋ। ਸੋ ਜੇ ਤੁਸੀਂ ਵੀ ਕਿਸੇ ਤਕਲੀਫ ਦੀ ਅਰਦਾਸ ਕਰਾਉਣਾ ਚਾਹੁੰਦੇ ਹੋ ਤਾਂ ਇਸ ਜਗ੍ਹਾ ਤੇ ਜ਼ਰੂਰ ਆਇਓ ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋਰ ਲੋਕ ਵੀ ਜਿਹੜੇ ਕੋਈ ਤਕਲੀਫ ਵਿੱਚ ਨੇ, ਸ਼ਾਇਦ ਉਹਨਾਂ ਦੀ ਇੱਥੇ ਆਣ ਕੇ ਅਰਦਾਸ ਪੂਰੀ ਹੋ ਜਾਵੇ ਤੇ ਉਹ ਤੰਦਰੁਸਤ ਹੋ ਜਾਣ। ਸੋ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।